ਲੰਗਰ ਛਕ ਲਿਆ ਰਾਜੂ?
ਚਾਹ ਪੀਨੇ ਆ ਹੁਣ।
ਹੁਣ ਚਾਹ ਪੀਵੋਗੇ? ਤੇਰੇ ਨਾਲ ਦੀ ਸੰਗਤ ਆ, ਉਹ ਬੈਠੇ ਉਧਰ। ਬਾਈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ। ਲੰਗਰ ਘਰ ਚ ਆ ਰਹੇ ਆ ਹੁਣ ਸੈਦੇ ਵਾਲੇ, ਅਸੀਂ ਲੰਗਰ ਛਕ ਲਿਆ, ਹੁਣ ਚਾਹ ਪੀਨੇ ਆ। ਚੱਲ ਤੁਹਾਨੂੰ ਦਿਖਾਉਣੇ ਆ ਲੰਗਰ ਘਰ ਦਾ ਹਾਲ ਸਾਰੇ ਦਾ। ਗੁਰੂ ਘਰ ਚੌਵੀ ਘੰਟੇ ਲੰਗਰ ਚੱਲੀ ਜਾਂਦਾ ਰਹਿੰਦਾ ਇੱਥੇ ਸੈਦੇ ਵਾਲੇ। ਮੇਲੇ ਤੋਂ ਬਿਨਾਂ, ਮੱਸਿਆਂ ਤੋਂ ਬਿਨਾਂ ਲੰਗਰ ਚੱਲੀ ਜਾਂਦਾ। ਉਹ ਜਾਂਦੀ ਆ ਰਾਜੂ, ਹੁਣ ਲਿਆਊਗੀ ਬਾਟੀ ਚਾਹ ਨੂੰ, ਬਾਟੀਆਂ ਲਿਆਊਗੀ, ਫਿਰ ਚਾਹ ਪੀਨੇ ਆ ਘੁੱਟ ਘੁੱਟ। ਪੰਜਾਬੀ ਬਲੌਗ ਅਮਰੀਕ ਬਾਈ, ਜਰੂਰ ਸ਼ੇਅਰ ਲਾਈਕ ਕਰਿਆ ਕਰੋ ਭਰਾਵਾਂ ਨੂੰ, ਹੱਥ ਬੰਨ੍ਹ ਕੇ ਬੇਨਤੀ ਹੈ। ਸੰਗਤ ਚੱਲ ਪਈ ਸਾਡੀ। ਕਰਨਾ ਉਹ ਕਰਨਾ, ਓਏ ਚਾਹ ਪੀਵੇਂਗਾ? ਹੈਂ, ਪੀਵੇਂਗਾ? ਲੈ ਵੀਡੀਓ ਬਣਾ ਸਾਡੀ।
ਬੋਲਿਆ ਨਹੀਂ ਜਾਂਦਾ ਮੈਂ।
ਆਪੀ ਬਸ ਮੈਂ ਬੋਲ। ਬਾਈ, ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਾਡੇ ਹੱਥ ਬੰਨ੍ਹ ਕੇ ਬੇਨਤੀ ਆ। ਅਸੀਂ ਆਏ ਸੀ ਗੁਰੂ ਘਰ ਸੈਦੇ ਵਾਲੇ ਅਰਦਾਸ ਕਰਾਉਣ ਵੀ ਸਾਡੇ ਨਗਰ ਨੂੰ ਤੰਦਰੁਸਤੀ ਰੱਖੇ, ਹੜ੍ਹਾਂ ਹੁੜ੍ਹਾਂ ਤੋਂ ਬਚਾ ਕੇ ਰੱਖੇ। ਸਾਡੇ ਘੱਗਰ ਦਰਿਆ ਦਾ ਡਰ ਆ ਬਾਈ ਯਾਰ, ਸਾਡੇ ਵੀ ਬੁਰਾ ਹਾਲ ਹੋ ਰਿਹਾ। ਅਸੀਂ ਨਹੀਂ ਤਾਂ ਉੱਥੇ ਤੁਹਾਨੂੰ ਵੀਡੀਓ ਦਿਖਾਉਣੇ ਹੁੰਦੇ ਆ ਪਾਣੀ ਪੂਣੀ ਦੀ। ਅੱਜ ਗੁਰੂ ਘਰ ਆਏ ਸੀ ਸੈਦੇ ਵਾਲੇ। ਤੇ ਬਾਈ ਬਣ ਕੇ ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ। ਹੁਣ ਪੀਨੇ ਚਾਹ, ਅੱਜ ਦਿਖਾਉਣੇ ਆ ਤੁਹਾਨੂੰ। ਇਹ ਸੰਗਤ ਨੇ ਸਾਡੀ ਨੇ ਤਾਂ ਚੱਕ ਲਈਆਂ ਬਾਟੀਆਂ। ਰਾਜੂ ਨੇ ਲਿਆ
ਆ ਫੜੀ।
ਲਿਆਂਦੀ ਚਾਹ ਰਾਜੂ? ਲੈ ਰਾਜੂ ਲਿਆਈ ਚਾਹ ਮਿੱਤਰੋ, ਹੁਣ ਪੀਨੇ ਆਪਾਂ। ਵੀਡੀਓ ਨੂੰ ਕਰਿਓ ਸਾਡੀ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ। ਇੱਧਰ ਦੇ ਨਿਗਾਹ ਮਾਰ ਲਓ, ਸੰਗਤ ਚਾਰ ਚੁਫੇਰੇ ਬੈਠੀ ਆ। ਬਿਨਾ ਮੇਲੇ ਬਿਨਾ ਮੱਸਿਆਂ ਤੋਂ ਇੰਨਾ ਕੁ ਇਕੱਠ ਰਹਿੰਦਾ ਬਾਈ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹਨੂੰ ਨਹੀਂ ਬੈਠੀਦਾ ਉਹਦੇ ਫੱਟੇ ਬਣੇ ਹੋਏ ਆ, ਪੀੜ੍ਹੇ ਰੱਖੇ ਹੋਏ ਆ ਬਾਈ, ਉਹ ਪੀੜ੍ਹਿਆਂ ਤੇ ਬਹਿ ਜਾਂਦੇ ਆ। ਬਾਕੀ ਸੰਗਤ ਥੱਲੇ ਪਲਾਥੀ ਮਾਰ ਕੇ। ਚਾਹ ਵਾਲਾ ਅੱਡਾ, ਰੋਟੀ ਟੁੱਕ ਵਾਲਾ ਅੱਡਾ ਪ੍ਰੋਗਰਾਮ।